ਦਾ ਵਲੋਗ ਸ਼ੁਰੂ ਹੁੰਦਾ।
ਹੈਲੋ ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਰੂਪ ਨੇ ਨਿਊ ਡਰੈਸ ਪਾਈ ਆ, ਆਹ ਦੇਖੋ।
ਅੱਜ ਹਮ ਨਵੇਂ ਨਵੇਂ ਕੱਪੜੇ ਪਾ ਕੇ ਫੁਕਰੀ ਮਾਰ ਰਹੇ ਸਾਰੇ ਜਣੇ। ਨਮਸਤੇ, ਆਦਾਬ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰੇ ਧਰਮਾਂ ਵਾਲਿਆਂ ਨੂੰ, ਜੋ ਜੋ ਵੀ ਹੈਗਾ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੇ ਵਿੱਚ ਹੀ ਆ ਜਾਂਦਾ ਹੈ। ਤੇ ਲੋ ਜੀ, ਜੋਤ ਵੀ ਹੋ ਗਈ ਹੈ ਰੈਡੀ। ਹੈਲੋ ਜੋਤ। ਹੈਲੋ। ਔਰ ਰੂਪੈਂਜਲ ਵੀ ਹੋ ਗਈ ਹੈ ਰੈਡੀ। ਔਰ ਅੱਜ ਅਸੀਂ ਜਾ ਰਹੇ ਹਾਂ ਰੂਪੈਂਜਲ ਕੀ ਬੂਜੀ ਕੇ ਪਾਸ। ਤੇ ਰੂਪੈਂਜਲ ਕੀ ਬੂਜੀ ਕੇ ਪਾਸ ਜਾ ਰਹੇ ਹਾਂ। ਰੂਪੈਂ- ਰੂਪੈਂਜਲ ਕਿਹੜੀ ਕਿਹੜੀ ਬੂਜੀ ਕੇ ਪਾਸ ਜਾ ਰਹੀ ਹੈ, ਦੱਸ ਦੇ।
ਹਵਾ ਨਹੀਂ ਲੱਗ ਰਹੀ।
ਹਾਂ, ਕਹਿ ਰਹੀ ਮੈਂ ਕ੍ਰਾਂਤੀ ਬੂਜੀ ਕੇ ਪਾਸ ਜਾ ਰਹੀ ਹਾਂ। ਤੇ ਅਸੀਂ ਹੋ ਗਏ ਰੈਡੀ। ਔਰ ਅੱਜ ਮੈਂ ਇਹ ਵਾਲਾ ਸੂਟ ਪਾਇਆ ਆਪਣਾ, ਕਿਉਂਕਿ ਮੇਰੇ ਕੋਲ ਨਾ ਇਹ ਸਲੈਕਸ ਪਈ ਤੀ, ਇਸ ਕਰਕੇ ਮੈਂ ਸਿਰਫ ਕਮੀਜ਼ ਲਿਆਈ ਤੀ ਆਪਣਾ। ਤੇ ਪਲੀਜ਼ ਮੈਨੂੰ ਦੱਸਿਓ ਵੀ ਕਿਹੋ ਜਿਹਾ ਲੱਗ ਰਿਹਾ।
ਪੂਰੇ ਤੱਕ ਲਾਈਟਾਂ ਇਹ ਪੂਰੇ ਤੱਕ ਬਸ।
ਬਸ ਬਰੇਲੀ ਬਰੇਲੀ ਤੱਕ ਬਸ, ਅੱਗੇ ਲਾਈਟਾਂ ਨਹੀਂ ਹੈ। ਤੇ ਲੋ ਜੀ, ਜਾ ਰਹੇ ਹਾਂ ਅਸੀਂ ਤੇ ਬਾਕੀ ਅੱਗੇ ਦੇਖਦੇ ਹਾਂ ਜਾ ਕੇ।
ਬੋਰਡ ਲੱਗ ਗਿਆ।
ਲੋ ਜੀ, ਕਿਸ ਨੂੰ ਸੜਕ ਵਧੀਆ ਬਣ ਗਈ ਹਨਾ, ਯਾਰ ਸਾਫ਼ ਹੋ ਗਈ।
ਮੰਮੀ ਆਮਨੇ ਕਿਹਾ ਤੇ ਸੁਣ ਲਾਈਟ।
ਸੜਕ ਮਸਤ ਬਣੀ ਆ, ਜੋ ਮਰਜ਼ੀ ਹੈ। ਚਲੋ ਨਵੀਂ ਬਣ ਗਈ ਤਾਂ ਇਹ ਗ੍ਰਾਂਡ ਆਈ ਵੀ ਹੋਣੀ ਮੈਨੂੰ ਲੱਗ ਰਿਹਾ।
ਅਰੇ ਗੋਪੀ ਖੜਾ ਲੱਗ ਰਿਹਾ ਹੈ ਇਹ ਗੋਪੀ।
ਲੋ ਜੀ, ਬਰਵਾਲੇ ਪਹੁੰਚ ਗਏ ਆਪਾਂ, ਪਰ ਜਾਮ ਬਹੁਤ ਜ਼ਿਆਦਾ ਲੱਗਿਆ ਵਾ ਉਰੇ, ਬਹੁਤ ਜ਼ਿਆਦਾ ਜਾਮ ਲੱਗਿਆ ਹੋਇਆ। ਇਹੀ ਮਾਰਕੀਟ ਹੈ ਜੀ ਸਾਨੂੰ ਜਿਹੜੀ ਨੇੜੇ ਪੈਂਦੀ ਆ। ਆਪਾਂ ਚੱਲਦੇ ਆ ਹੁਣ ਅੱਗੇ ਨੂੰ।
ਚਲੋ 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 ਚਲੋ, ਤੈਨੂੰ ਪੈ ਲੱਗੀ।
ਉਹ ਕਿਤਾਬ ਪੜ੍ਹਦੇ ਜਾ ਰਿਹਾ।
ਅੱਗੇ ਅੱਗੇ ਨੂੰ ਨਿਕਲ ਰਹੇ ਫਟਾਫਟ ਸਾਰੇ, ਜਾਮ ਦੇ ਵਿੱਚ ਤੰਗ ਆ ਗਏ।
ਨੋਵਲ ਪੜ ਰਿਹਾ ਉਹ।
ਲੋ ਜੀ, ਬਬਜੋਤ ਕੇ ਪਾਪਾ ਐਂਡ ਜੋਤ ਗਏ ਚੰਡੀਗੜ੍ਹ ਸਵੀਟ ਰੈਸਟੋਰੈਂਟ ਹੈ ਇਹ। ਇੱਥੇ ਨਾ ਅਹ, ਹਰੇਕ ਮਠਿਆਈ ਵਗੈਰਾ ਵਧੀਆ ਹੁੰਦੀ ਆ ਤੇ ਮੋਸਟਲੀ ਆਪਾਂ ਉਰੇ ਤੋਂ ਹੀ ਖਰੀਦਦੇ ਆ, ਚੰਡੀਗੜ੍ਹ ਸਵੀਟਸ ਰੈਸਟੋਰੈਂਟ। ਤੇ ਬਸ ਉਰੋਂ ਆਪਾਂ ਸਵੀਟ ਵਗੈਰਾ ਲਵਾਂਗੇ। ਤੋ ਲੋ ਜੀ, ਲੈਣ ਗਈ ਹੈ ਜੋਤ ਅੰਦਰ। ਪਾਪ- ਜੋਤ ਐਂਡ ਜੋਤ ਕੇ ਪਾਪਾ ਲੈਣ ਗਏ ਆ ਦੋਨੋਂ। ਮੇਰੇ ਕੋਲ ਰੁਪੈਂਜਲ ਆ, ਅਸੀਂ ਵਿੱਚ ਹੀ ਬੈਠੇ ਆ ਵੀ ਤੁਸੀਂ ਦੋਨੋਂ ਹੀ ਲਿਆਓ। ਤੇ ਬਾਕੀ ਜ਼ਿਆਦਾ ਦੂਰ ਨਹੀਂ ਹੈ, ਪੰਦਰਾਂ ਵੀਹ ਮਿੰਟ ਦਾ ਰਸਤਾ ਸਾਡੇ ਪਿੰਡ ਤੋਂ, ਮਤਲਬ ਜ਼ਿਆਦਾ ਦੂਰ ਨਹੀਂ ਹੈ। ਮੇਰੀ ਨਣਦ ਵਿਆਹੀ ਹੋਈ, ਨੇੜੇ ਹੀ ਹੈ ਜਿੱਥੇ ਅਸੀਂ ਜਾ ਰਹੇ ਹਾਂ ਹਨਾ। ਕਈ ਦਿਨਾਂ ਦੀ ਕਹਿ ਰਹੇ ਤੇ ਵਿਚਾਰੇ ਵੀ ਆ ਜਾਓ ਆ ਜਾਓ, ਟਾਈਮ ਹੀ ਨਹੀਂ ਲੱਗ ਰਿਹਾ, ਤਾਂ ਅੱਜ ਟਾਈਮ ਲੱਗਿਆ, ਅੱਜ ਆਪਾਂ ਜਾਣ ਲੱਗੇ ਆ। ਫਿਲਹਾਲ ਆਪਾਂ ਨੇ ਸੋਚਿਆ ਕੋਈ ਮਠਿਆਈ ਵਗੈਰਾ ਲੈ ਲਈਏ ਹਨਾ, ਤੇ ਗਏ ਆ ਅੰਦਰ ਲੈਣ। ਦੇਖੋ ਕਿਆ ਲੈ ਕੇ ਆਉਂਗੇ ਦੋਏ ਜਣੇ, ਜੋਤ ਐਂਡ ਜੋਤ ਕੇ ਪਾਪਾ। ਤੇ ਲੋ ਜੀ, ਜਸਟ ਅਸੀਂ ਪਹੁੰਚ ਗਏ ਆ ਪਿੰਡ, ਬਬਜੋਤ ਕੀ ਬੂਜੀ ਕੇ ਪਿੰਡ ਪਹੁੰਚ ਗਏ ਆ ਤੇ ਜਾਂਦੇ ਆ ਹੁਣ ਅੰਦਰ, ਦੇਖਦੇ ਆ ਸਰਪ੍ਰਾਈਜ਼। ਮੈਨੂੰ ਕਹਿ ਰਹੀ ਕੁੰਡਾ ਲਾ ਕੇ ਆਈਓ, ਮੈਂ ਕੁੰਡਾ ਲਾ ਕੇ ਆਈ। ਸਤਿ ਸ਼੍ਰੀ ਅਕਾਲ ਦੀਦੀ। ਜਿਉਂਦਰ ਹੈ। ਇਹ ਦੇ ਦੇ ਯੋਵਨ ਨੂੰ, ਦੇ ਦੇ ਯੋਵਨ ਕੀ ਚੀਚੀਆਂ। ਸਤਿ ਸ਼੍ਰੀ ਅਕਾਲ ਜੀ। ਫੜ ਲੈ। ਹੋਰ ਬਸ ਠੀਕ ਠਾਕ ਹੈ। ਦੇ ਦੇ ਇਹਨੂੰ, ਹਨੀ ਨੂੰ ਦੇ ਦੇ। ਇਹ ਢੋਕਲਾ ਤੇਰਾ ਖਾ ਕੇ ਦੇਖ ਲਈ। ਚਲੋ।
ਹੈ ਛੁੱਟੀ ਅੱਜ ਸੰਡੇ ਹੈ ਹਨਾ? ਤੋ ਲੋ ਜੀ, ਪਹੁੰਚ ਗਏ ਅਸੀਂ ਭਵਜੋਤ ਦੀ ਬੂਜੀ ਦੇ ਘਰ, ਯਾਨੀ ਮੇਰੀ ਨਣਦ ਦੇ ਕੋਲ, ਔਰ ਬੱਚੇ ਵੀ ਬੈਠੇ ਆ, ਬਸ ਹੁਣ ਅ, ਮਿਲ ਰਹੇ ਆ। ਇਹ ਯੋਵਨ ਬੈਠਿਆ, ਇਹ ਛੋਟਾ ਮੁੰਡਾ ਹੈ ਜੀ ਭਵਜੋਤ ਕੀ ਬੂਜੀ ਦਾ, ਤੇ ਇੱਕ ਵੱਡਾ ਹੈ, ਦੋ ਬੇਟੇ ਆ ਇਹਨਾਂ ਕੋਲ। ਔਰ ਫਾਈਨਲੀ ਅਸੀਂ ਛੇ ਮਹੀਨੇ ਬਾਅਦ ਆਏ ਆ। ਤੇ ਲੋ ਜੀ, ਆ ਗਿਆ ਜੀ ਸਾਡਾ ਕੋਲਡ ਡਰਿੰਕ ਵਗੈਰਾ, ਤੇ ਪੀਨੇ ਆ ਹੁਣ ਆਪਾਂ। ਆ ਜਾ ਅੱਗੇ ਨੂੰ, ਬਾਹਰ ਕਿਉਂ ਖੜਿਆ?
ਆ ਤਾਂ ਕਿਹੜੀ ਕਰਦਾ
ਲੈਟ ਵਾਲ ਦੇ।
ਆ ਜਾ ਅੱਗੇ ਨੂੰ, ਆ ਜਾ, ਬਾਹਰ ਕਿਉਂ ਖੜਿਆ?
ਇਹ ਸੋਚਿਆ ਸੁਮਾ ਵੀ ਕਾਪੀਰਾਈਟ ਆ ਜਾਏਗਾ ਲੈਟ ਦੇਖ।
ਲੈਟ ਵਾਲੀ ਆਣੇ ਕਾ, ਬੰਦੇ ਤਾਂ ਦਿਖਣੇ ਚਾਹੀਦੇ,
ਸ਼ਰਾਰਤਾਂ ਕਰਦਾ।
ਬੰਦੇ ਦਿਖਣੇ ਚਾਹੀਦੇ ਆ।
ਸੱਚੀ ਮੈਂ ਬੜੀ ਵੀ ਹੈ, ਛੋਟੀ ਵੀ ਹੈ।
ਮਾੜੀ ਇੱਕ ਰਹਿ ਗਈ ਬਸ।
ਦੋ ਸਾਲ ਹੋ ਗਏ ਜੂਨ ਮੰਡੇ ਕੋਈ ਦੇਣੇ ਵਾਲੀ।
ਹਾਂ, ਪਤਾ ਨਹੀਂ ਕਿਉਂ ਨਹੀਂ ਦਿੰਦੀਆਂ।
ਮੈਨੂੰ ਤਿੰਨੇ ਚਿੜੇ ਲੱਗ ਰਹੇ, ਮੈਨੂੰ ਤਾਂ ਚਿੱਟਾ ਚ ਵੀ ਚਿੜਾ ਹੀ ਲੱਗਦਾ। ਸੱਚੀ ਦੱਸਾਂ ਤੁਹਾਨੂੰ, ਹਨਾ।
क्या पता क्या आया है। हमारी पुरानी फ्रेंड मिल गई पूजा। ये पूजा जा रही है, ये ये शिफ्ट हो गए। कहाँ पे शिफ्ट हुए हैं?
महाराष्ट्र में।
ये महाराष्ट्र में जा रहे हैं, अब शिफ्ट हो गए, क्योंकि यहाँ पे सामने रहते थे ना दीदी के घर के, दीदी की फ्रेंड है, तो दीदी की फ्रेंड मेरी फ्रेंड है, तो अब ये जा रहे हैं, वापस जा रहे हैं। ते बहुत तीन साल तीन साल हो गए। हेलो। हाँ, तीन साल तीन साल हो गए ਇਹਨਾਂ ਨੂੰ ਰਹਿੰਦਿਆਂ ਨੂੰ। ਤੇ ਦੀਦੀ ਬਣਾ ਰਹੀ ਹੈ ਖਾਣਾ ਇੱਧਰ, ਰੋਟੀ, ਤੇ ਬੱਚੇ ਮਾਰੇ ਮਸਤੀ। ਹੈਲੋ, ਇਹ ਆਪਣੇ ਪਾਪਾ ਵਰਗਾ ਆ ਨਾ, ਪਾਪਾ ਜੈਸੀ ਸ਼ਕਲ ਹੈ ਇਸਕੀ। चलो, अच्छा लग रहा है आपके पाया हुआ फ्राक सूट, ਖੁੱਲੇ ਖੁੱਲੇ ਅੱਛੇ ਲੱਗਦੇ ਆ ਨਾ ਪਾਏ ਹੋਏ। ਲੋ ਜੀ, ਇਹ ਮੁੰਡਾ ਨਾ ਸਾਡੀ ਸੇਵਾ ਕਰਦਾ ਵਿਚਾਰਾ, ਸਾਊ ਹੈ, ਬਹੁਤ ਨਾਈਸ ਹੈ। ਤੇ ਰੋਟੀ ਲੱਗੇ ਹੋਏ ਆ ਖਾਣ, ਤੇ ਜਸਟ ਰੋਟੀ ਲੱਗੇ ਹੋਏ ਆ ਖਾਣ ਆਪਾਂ। ਬੱਚੋ ਦੇ ਪਾਪਾ ਪਰਾਂ ਚਲੇ ਗਏ। ਦੁਪੱਟਾ ਮੈਂ ਵੈਸੇ ਹੀ ਲੈ ਲਿਆ, ਵੈਸੇ ਦੁਪੱਟਾ ਹੈ ਨਹੀਂ ਤਾਂ ਮੇਰਾ ਇਸ ਸੂਟ ਦੇ ਨਾਲ, ਇਹ ਘਰ ਚੋਂ ਹੀ ਮਿਲ ਗਿਆ ਮੈਨੂੰ ਪਿਆ। ਚਲੋ, ਫਿਲਹਾਲ ਆਪਾਂ ਰੋਟੀ ਖਾਣੇ ਆ ਪਹਿਲਾਂ, ਤੇ ਬੱਚੇ ਵੀ ਲੱਗੇ ਹੋਏ ਆ ਖਾਣ, ਬੱਚੇ ਦੇ ਪਾਪਾ ਆ ਰਹੇ ਆ। तो लो जी, ਇੱਧਰ ਭਵਜੋ ਸੌਰੀ ਰੂਪ ਐਂਡ ਯੋਵਨ ਕਰ ਰਹੇ ਆ ਮਸਤੀ, ਦੋਨੋਂ ਭੈਣ ਭਾਈ ਖੇਡ ਰਹੇ ਆ। ਤੇ ਜੋ ਰੂਪ ਦਾ ਵੀ ਬੜਾ ਦਿਲ ਲੱਗ ਗਿਆ, ਕਿਉਂਕਿ ਰੂਪ ਨੂੰ ਕੋਈ ਖੇਡਣ ਵਾਸਤੇ ਬੱਚਾ ਨਹੀਂ ਨਾ ਮਿਲਦਾ, ਤੇ ਰੂਪ ਨੂੰ ਵੀ ਯੋਵਨ ਮਿਲ ਗਿਆ ਖੇਡਣ ਵਾਸਤੇ, ਤੇ ਯੋਵਨ ਨੂੰ ਵੀ ਭੈਣ ਮਿਲ ਗਈ, ਤੇ ਦੋਨੋਂ ਲੱਗੇ ਹੋਏ ਆ ਭੈਣ ਭਾਈ ਖੇਡਣ। ਬੜੀ ਅ, ਸੋਹਣੀ ਮਸਤੀ ਮਾਰੀ ਆ ਦੋਨਾਂ ਨੇ। ਤੇ ਬੱਚਿਆਂ ਨੂੰ ਹੁੰਦਾ ਨਾ ਕਦੇ ਕਦੇ ਮਿਲਦੇ ਆ ਕਦੇ ਕਦੇ, ਕਿਉਂਕਿ ਸਕੂਲ ਜਾਂਦੇ ਆ ਮੋਸਟਲੀ। ਜੀ, ਹੁਣ ਆਪਾਂ ਚੱਲਦੇ ਆ ਘਰ ਨੂੰ। ਮੇਰਾ ਮੂੰਹ ਦੇਖਿਆ ਜਿਹਾ ਹੋ ਗਿਆ, ਪਾਪੜ ਵਰਗਿਆ ਬਣ ਗਿਆ ਗਰਮੀ ਮਾ ਹਨਾ।
ਆ ਵੀ ਆ ਜਾਏਗਾ ਵਿੱਚ ਕੱਟੇਗੀ।
ਹਾਂ, ਨਾ ਕੋਈ ਨਹੀਂ, ਤੇ ਵਧੀਆ ਲੱਗਾ ਇਸ ਤਰ੍ਹਾਂ। ਤੇ ਚਲੋ ਜੀ, ਚੱਲਦੇ ਆ, ਧੁੱਪ ਬਹੁਤ ਹੈ, ਅੱਗੇ ਵੀ ਜਾਣਾ। ਆਜੋ, ਅੱਗੇ ਨੂੰ ਆਜੋ। ਚਲੋ ਜੀ, ਆਪਾਂ ਨੂੰ ਇੱਕ ਜਗ੍ਹਾ ਹੋਰ ਜਾਣਾ ਹਲੇ। ਬਾਏ ਕਰਦੇ।
ਮੇਰੀ ਬਾਂਦਰੀ ਦੀ
ਬਾਏ।
ਬਾਏ।
ਬਾਏ ਰੂਪ।
ਮਤਾ ਹੋ ਜੀ ਜੂਨ।
Bye bye bye.
ਹੁਣ ਕਿਉਂ
ਜੇ ਧੁੱਪ ਜ਼ਿਆਦਾ ਹੋਈ ਤਾਂ ਨਹੀਂ ਆਏਗਾ।
ਕਿਉਂ ਤੈਨੂੰ ਏਸੀ ਨਹੀਂ ਮਿਲੇਗਾ ਘਰ ਹੈ?
ਬਾਏ। ਹਾਂ
ਨਾਨੀ ਪਾ ਜਾ, ਉੱਥੇ ਤੇ ਏਸੀ ਹੋਆ।
ਜੀ, ਬਾਏ ਓਵਨ, ਬਾਏ। ਹਨੀ ਉਹ ਖੜਾ, ਹਨੀ ਦਾ ਦੋਸਤ ਮਿਲ ਗਿਆ। ਬਾਏ, ਚਲੋ।
ਲੋ ਜੀ, ਹੁਣ ਆਪਾਂ ਜਾ ਰਹੇ ਹਾਂ ਘਰ ਨੂੰ ਵਾਪਸ ਤੇ ਇੱਕ ਜਗ੍ਹਾ ਹੋਰ ਜਾਣਾ ਹੈ, ਉਹ ਦੇਖਦੇ ਆਪਾਂ, ਕਿਉਂਕਿ ਸਾਡੇ ਨਾ ਮਤਲਬ ਖਾਸ ਹੈ ਬਬਜੋਤ ਦੇ ਪਾਪਾ ਦੇ ਕਲਾਇੰਟ ਲਾ ਲਓ ਔਰ ਮੇਰੇ ਸਬਸਕ੍ਰਾਈਬਰ ਹੈ, ਮੇਰੇ ਚੈਨਲ ਪਰ ਮਤਲਬ ਵੀਡੀਓ ਵਗੈਰਾ ਦੇਖਦੇ ਹੁੰਦੇ ਆ। ਆਪਾਂ ਨੇ ਉਹਨਾਂ ਦੇ ਘਰਾਂ ਜਾਣਾ ਹੈ ਹੁਣ ਤੇ ਰਸਤੇ ਦੇ ਵਿੱਚ ਘਰ ਹੈ ਉਹਨਾਂ ਦਾ ਤੇ ਆਪਾਂ ਚੱਲਦੇ ਆ। ਮੇਰੇ ਸਬਸਕ੍ਰਾਈਬਰ ਔਰ ਭਵਜੋਤ ਕੇ ਪਾਪਾ ਕੇ ਕਲਾਇੰਟ ਵੀ ਲਾ ਲਓ ਔਰ ਕੋਈ ਖਾਸ ਬੰਦੇ ਵੀ ਆ ਸਾਡੇ ਆਪਣੇ, ਹਨਾ। ਤੇ ਆਪਾਂ ਉਹਨਾਂ ਦੇ ਘਰ ਜਾ ਰਹੇ ਹਾਂ ਹੁਣ ਤੇ ਚਲੋ ਜੀ ਚੱਲਦੇ ਆ ਫਿਰ, ਹਨਾ, ਉੱਥੇ ਜਾ ਕੇ ਮਿਲੂੰਗੇ ਆਪਾਂ ਜਿਨ੍ਹਾਂ ਦੇ ਘਰ ਜਾ ਰਹੇ ਆ, ਤੁਹਾਨੂੰ ਦਿਖਾਵਾਂਗੇ ਆਪਣੇ ਖਾਸ ਪਿਆਰ ਮੁਹੱਬਤ ਵਾਲੇ ਲਾ ਲਓ ਤੇ ਰਿਸ਼ਤੇਦਾਰਾਂ ਤੋਂ ਵੀ ਵੱਧ ਕੇ ਹੁੰਦੇ ਆ। ਤੇ ਚਲੋ ਜੀ ਚੱਲਦੇ ਆ। ਹਾਂਜੀ।
ਮੇਰੇ ਪਾਪਾ ਵੀ ਆਏ।
ਹੈ?
ਮੇਰੇ ਪਾਪਾ ਵੀ।
ਮੇਰਾ ਪਾਪਾ ਵੀ ਕਿਸੇ ਕੋਲੋਂ ਗਿਆ।
ਹਾਂ, ਇਹ ਕਿ ਪਾਪਾ ਵੀ ਨਾਲ ਹੈ ਬਾਈ, ਮੈਂ ਭੁੱਲ ਗਈ ਸੀ ਕਿਉਂਕਿ ਸਾਡੀ ਗੱਡੀ ਦਾ ਕੌਣ ਚਲਾ ਰਿਹਾ, ਫਿਰ ਮੈਂ ਸੋਚਿਆ ਕਿ ਪਾਪਾ ਵੀ ਨਾਲੇ ਹੋਣੇ ਆ।
नहीं, ये हम कहते हैं ना भवजोत के पापा, भवजोत के पापा।
ਹਾਂ, ਅੱਛਾ ਅੱਛਾ, ਓਹੋ, ਮੈਂ ਤਾਂ ਦਿਮਾਗ ਹੀ ਨਹੀਂ ਲਾਇਆ। ਰੂਪ ਕੇ ਪਾਪਾ, ਸੌਰੀ, ਮੈਂ ਜੋਤ ਕੇ ਪਾਪਾ ਕਹਿੰਦੀ ਹੁੰਨੀ ਆ ਨਾ ਵੀ ਜੋਤ ਕੇ ਪਾਪਾ। ਅੱਜ ਦੇ ਬਾਅਦ ਆਪਾਂ ਰੂਪ ਕੇ ਪਾਪਾ ਬੋਲੇ ਕਰਨੇ ਆ। ਰੂਪ ਕੇ ਪਾਪਾ ਵੀ ਨਾਲ ਹੈ ਸਾਡੇ ਬਈ, ਇਹ ਰੂਪ ਕੇ ਪਾਪਾ ਹੀ ਹੈ ਤੇ ਬਾਕੀ ਜੋ ਤੇਰੇ ਪਾਪਾ ਨਹੀਂ ਹੈ, ਰੂਪ ਕੇ ਆ। ਲੋ ਜੀ, ਹੁਣ ਪਹੁੰਚ ਚੁੱਕੇ ਹਾਂ ਆਪਾਂ ਦੂਸਰੀ ਜਗ੍ਹਾ। ਇਹ ਹੈ ਜੀ ਸਾਡੇ ਨੇੜੇ ਹੀ ਹੈ ਬਿਲਕੁਲ। ਇਹ ਮੇਰੇ ਹਸਬੈਂਡ ਦੇ ਕਲਾਇੰਟ ਵੀ ਹੈ ਔਰ ਮੇਰੇ ਸਬਸਕ੍ਰਾਈਬਰ ਵੀ ਹੈ ਤੇ ਉਸ ਤੋਂ ਇਲਾਵਾ ਬਹੁਤ ਵਧੀਆ ਰਿਸ਼ਤਾ ਵੀ ਬਣ ਚੁੱਕਿਆ ਸਾਡਾ ਤੇ ਬਹੁਤ ਜ਼ਿਆਦਾ ਘਰ ਵਰਗਾ ਪਿਆਰ ਹੈ ਜੀ ਸਾਡਾ ਤੇ ਯਾਨੀ ਸਾਡੇ ਘਰ ਵਰਗਾ ਹੀ ਪਿਆਰ ਕਹਿ ਲਓ, ਹਨਾ। ਤੇ ਹੁਣ ਇਹਨਾਂ ਦੇ ਘਰ ਐਂਟਰੀ ਹੋ ਰਹੀ ਹੈ ਜੀ ਆਪਣੀ।
ਹੋਰ ਸੁਣਾਓ, ਕੈਸੇ ਹੋ?
ਅਸੀਂ ਅੰਕਲ ਜੀ।
ਰਾਮ ਰਾਮ ਜੀ।
ਚਲੋ।
ਆਜੋ ਆਜੋ।
ਚਲੋ ਆਜੋ। ਨਮਸਤੇ ਜੀ, ਨਮਸਤੇ। ਲੋ ਜੀ, ਪਹਿਲੀ ਵਾਰ ਆਏ ਆ ਆਪਾਂ ਇਹਨਾਂ ਦੇ ਘਰਾਂ, ਕਿਉਂਕਿ ਕਿੰਨੇ ਦਿਨਾਂ ਦੇ ਕਹਿ ਰਹੇ ਤੇ ਇਹ ਸਾਡੇ ਘਰ ਆ ਜਾਓ, ਸਾਡੇ ਘਰ ਆ ਜਾਓ, ਤੇ ਫਿਲਹਾਲ ਸਾਨੂੰ ਅੱਜ ਟਾਈਮ ਲੱਗਿਆ ਤੇ ਅੱਜ ਚੱਲਦੇ ਆ ਆਪਾਂ।
ਹਾਂ, ਵਧੀਆ।
ਤੇ ਲੋ ਜੀ, ਬੈਠ ਗਏ ਆਪਾਂ ਅੰਦਰ ਤੇ ਅੰਕਲ ਜੀ ਵੀ ਸਾਹਮਣੇ ਬੈਠੇ ਆ ਔਰ ਇਹ ਇਹਨਾਂ ਦੀ ਨੂੰਹ ਹੈ ਜੀ ਸਾਡੇ ਨਾਲ ਜਿਹੜੇ ਹੁਣ ਬੋਲ ਰਹੇ ਤੇ, ਤੇ ਦੋ ਪੋਤੀਆਂ ਇਹਨਾਂ ਦੇ ਕੋਲ ਵੀ। ਤੇ ਬਸ ਕਹਿੰਦੇ ਨਾ ਰਿਸ਼ਤੇ ਚਲੋ ਕਹਿੰਦੇ ਆ ਖੂਨ ਦੇ ਨਹੀਂ ਹੁੰਦੇ, ਮੂੰਹ ਬੋਲੇ ਵੀ ਕਈ ਵਾਰ ਵਧੀਆ ਹੋ ਜਾਂਦੇ ਆ। ਤੇ ਅਗਲੇ ਨੇ ਇੰਨੀ ਇੱਜ਼ਤ ਨਾਲ ਬੁਲਾਇਆ, ਪਿਆਰ ਨਾਲ ਬੁਲਾਇਆ ਤੇ ਆਪਾਂ ਸਾਰੇ ਜਣੇ ਆਏ ਆ, ਹਨਾ। ਤੇ ਫਿਰ ਕਦੇ ਟਾਈਮ ਨਹੀਂ ਲੱਗਣਾ ਤਾਂ ਮੈਂ ਕਿਹਾ ਅੱਜ ਟਾਈਮ ਹੈ, ਅੱਜ ਆਪਾਂ ਦੋ ਤਿੰਨ ਜਗ੍ਹਾ ਜਾਣਾ ਅਸੀਂ। ਬਸ ਤਿਆਰ ਹੋਏ ਵੇ ਤੇ ਘਰ ਤੋਂ ਨਿਕਲੇ ਵੇ ਤੇ ਤੇ ਜਾਂਦੇ ਜਾਂਦੇ ਆਪਾਂ ਇਹਨਾਂ ਨੂੰ ਵੀ ਮਿਲੇ ਮਿਲੇ ਹੁਣ ਜਿਨ੍ਹਾਂ ਨੂੰ ਮਿਲਣਾ ਤਾਂ, ਤੇ ਚੱਲਦੇ ਆਂ ਜੀ ਘਰ ਵਾਪਸ ਆਪਾਂ ਔਰ ਮਿਲਦੇ ਆਂ ਜੀ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਿਓ। ਚਲੋ ਜੀ, bye, take care. Next vlog ਦੇ ਵਿੱਚ ਚੱਲਦੇ ਆ ਹੁਣ ਆਪਾਂ।
ਲਾਈਕ
ਤੇ ਹਾਂ, ਲਾਈਕ ਕਮੈਂਟ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
Like, share,
ਹਾਂ, ਤੇ ਹੁਣ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਹਨਾ। ਬਾਏ, ਟੇਕ ਕੇਅਰ। ਅੱਜ ਆਪਾਂ ਨੇ ਕਿਤੇ ਹੋਰ, ਹਾਂ, ਕਿਤੇ ਹੋਰ ਵੀ ਜਾਣਾ ਆਪਾਂ ਨੇ, ਉਹ ਨੈਕਸਟ ਵਲੌਗ ਦੇ ਵਿੱਚ ਦੇਖਿਓ। ਅੱਜ ਸ਼ਾਮ ਨੂੰ ਜਾਣਾ, ਕੱਪੜੇ ਸਾਡੇ ਪਾਏ ਪਵਾਏ ਆ, ਬਸ ਆਪਾਂ ਨੇ ਨਹੀਂ ਕੱਪੜੇ ਨਾਲ ਲੰਘ ਜਾਣਾ ਹੈ। ਤੇ ਮਿਲਦੇ ਆ ਜੀ, bye, take care. Next vlog ਦੇ ਵਿੱਚ ਦੇਖਿਓ ਕਿੱਥੇ ਜਾਣਾ ਆਪਾਂ ਨੇ ਹੋਰ।